ਆ ਜਿਹੜੀ ਜਿੱਤ ਹੈ, ਪੂਰੇ ਖਾਲਸਾ ਪੰਥ ਦੀ ਜਿੱਤ ਹੈ। ਆ ਜਿਹੜੀ ਆ ਸੈਂਟਰ ਦੀ ਏਜੰਸੀਆਂ ਦੇ ਬੰਦੇ ਪੂਰੀ ਕੋਸ਼ਿਸ਼ ਕਰ ਰਹੇ ਸੀ ਕਿ ਅਸੀਂ ਖਾਲਸਾ ਪੰਥ ਦੀ ਸੁਪਰ ਪਾਰਲੀਮੈਂਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਦੇ ਕਮੇਟੀ ਤੇ ਕੰਟਰੋਲ ਕਰੀਏ, ਪਰ ਮੈਂ ਵਧਾਈ ਦਿੰਦਾ ਸਾਰੇ ਵਰਕਰਾਂ, ਸਾਰੇ ਮੈਂਬਰਾਂ ਨੂੰ ਜਿਨ੍ਹਾਂ ਨੇ ਡਟ ਕੇ ਏਜੰਸੀਆਂ ਦੇ ਬੰਦਿਆਂ ਦੀ ਦਾ ਮੁਕਾਬਲਾ ਕੀਤਾ ਤੇ ਧਾਮੀ ਸਾਹਿਬ ਦੀ ਜਿੱਤ ਕਰਾਈ ਤੇ ਉਹ ਵੀ ਇਤਿਹਾਸਕ ਜਿੱਤ ਹੋਈ।
ਤੁਹਾਡਾ ਬੱਚਾ ਗੁੰਮਿਆ ਪਿਆ, ਪੰਜਾਹ ਨੰਬਰ ਚ ਆ ਜਾਓ ਲੈ ਕੇ। ਤੁਹਾਡਾ ਬੱਚਾ ਕਿੱਥੇ ਆ?
ਇਹਨਾਂ ਦੀ ਸੇਵਾ ਨੂੰ ਭਾਗ ਨੇ।
ਹਾਂਜੀ, ਤੁਹਾਡਾ ਬੱਚਾ ਕਿੱਥੇ ਆ? ਮਾਂ ਮੈਂ ਦਰਬਾਰ ਸਾਹਿਬ
ਮੈਂ ਹੁਣੇ ਆਇਆ।